ਅੱਜ ਦਾ ਇੱਕ ਦਾ ਐਟਲਾਂਟਿਕ ਮੈਗਜ਼ੀਨ ਆ, ਉਹਨਾਂ ਨੇ ਰਿਪੋਰਟ ਛਾਪੀ ਆ ਵੀ ਇੱਕ ਅਮਰੀਕਨ Citizen ਨੂੰ ਆਈਸ ਵਾਲਿਆਂ ਨੇ ਤਿੰਨ ਦਿਨ ਜਿਹੜਾ ਡਿਟੇਨ ਕੀਤਾ ਤੇ ਉਹਦੇ ਨਾਲ ਕੀ ਕੁਝ ਵਾਪਰਿਆ, ਕਿੰਨਾ ਉਹਦੇ ਨਾਲ ਮਾੜਾ ਜਿਹੜਾ ਵਿਹਾਰ ਕੀਤਾ ਗਿਆ, ਉਹ ਪੂਰੀ ਸਟੋਰੀ ਉਹਦੇ ਵਿੱਚ ਛਾਪੀ ਹੈਗੀ ਆ। ਤੇ ਇਹ ਵੀ ਦੱਸਦੇ ਜਾਈਏ ਕਿ ਇਹ ਯੂ ਐਸ ਦਾ Citizen ਆ ਤੇ ਆਰਮੀ ਦਾ ਵੈਟਰਨ ਰਿਹਾ ਹੈਗਾ। ਜਾਰਜ ਰੀਟਸ ਆਰਮੀ ਵੈਟਰਨ ਜਿਹੜਾ ਆ, ਇਹ ਜਦੋਂ California ਦੇ ਵਿੱਚ ਰੇਡਸ ਹੋ ਰਹੀਆਂ ਸੀਗੀਆਂ ਤੇ ਉੱਥੇ ਇਹ ਪਹੁੰਚਿਆ ਹੋਇਆ ਸੀ। ਤੇ ਇਹ ਵੀ ਦੱਸਦੇ ਜਾਈਏ, ਪੱਚੀ ਸਾਲਾਂ ਦਾ ਜਾਰਜ ਰੀਟਸ ਇਹ ਇਰਾਕ ਦੇ ਵਿੱਚ ਵੀ ਇਸਨੇ ਸਰਵ ਕੀਤਾ ਹੈਗਾ ਆ। ਜੁਲਾਈ ਦਸ ਨੂੰ ਉਹ as a security guard job ਕਰਦਾ ਸੀ ਸਦਰਨ California ਦੇ ਕੈਨੋਵਸ ਫਾਰਮ ਦੇ ਵਿੱਚ, ਜਿੱਥੇ ਰੇਡ ਪਈ ਸੀਗੀ, ਤੇ ਉੱਥੇ ਇਸ ਨੂੰ ਜਿਹੜਾ ਰਿਟੇਨ ਕਰ ਲਿਆ ਗਿਆ ਫੈਡਰਲ ਇਮੀਗ੍ਰੇਸ਼ਨ ਏਜੰਟਸ ਵੱਲੋਂ। ਵਾਰ-ਵਾਰ ਦੱਸਣ ਦੇ ਵੀ ਭਾਈ ਮੈਂ ਤਾਂ ਅਮਰੀਕਾ ਦਾ Citizen ਆ, ਤੇ ਉਹ ਜਿਹੜੀ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਆ, ਉਹ ਕਹਿੰਦਾ ਮੇਰੀ ਕਾਰ 'ਚ ਪਈ ਆ। ਸੋ ਹੁਣ ਅਸੀਂ ਕਈ ਵਾਰ ਕਹਿੰਦੇ ਰਹਿੰਦੇ ਆ ਨਾ ਵੀ ਤੁਸੀਂ ਆਪਣਾ ਜੀ ਸਿਟੀਜ਼ਨਸ਼ਿਪ ਦਾ proof, green card, work permit ਆਪਣੀ ਜੇਬ 'ਚ ਰੱਖਿਆ ਕਰੋ।
ਨਾਲ ਰੱਖੋ।
ਸੋ ਇਹਦਾ ਕੀ ਚੱਕਰ ਹੋਇਆ ਵੀ ਜਦੋਂ ਇਹ ਕੈਨਵਸ ਫਾਰਮ, ਜਿੱਥੋਂ ਚਾਰ ਸੌ ਦੇ ਕਰੀਬ ਲੋਕਾਂ ਨੂੰ ਅਰੈਸਟ ਕੀਤਾ ਗਿਆ ਸੀ, ਉੱਥੇ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲਿਆਂ ਨੇ ਛਾਪਾ ਮਾਰਿਆ। ਇਹ ਉਸ ਕੰਪਨੀ ਦੇ ਬਾਹਰ ਐਜ਼ ਏ ਸਿਕਿਉਰਿਟੀ ਗਾਰਡ ਕੰਮ ਕਰਦਾ ਸੀ, ਆਰਮੀ ਦਾ ਵੈਟਰਨ ਆ, ਅਮਰੀਕਾ ਦਾ Citizen ਆ। ਜਦੋਂ ਉਹਨੇ ਕਿਹਾ ਵੀ ਭਰਾਵੋ ਮੈਂ ਤਾਂ ਅਮਰੀਕਾ ਦਾ Citizen ਆ ਤੇ ਮੇਰਾ ਤਾਂ ਜਿਹੜਾ ਵਾਲਟ ਆ ਉਹ ਕਾਰ ਦੇ ਵਿੱਚ ਰਹਿ ਗਿਆ ਹੈਗਾ।
ਹੂੰ
ਕਹਿੰਦੇ ਵੀ ਉਹਨੂੰ ਕੁਛ ਨਹੀਂ, ਉਹ ਨਹੀਂ ਸੁਣਿਆ ਤੇ ਅਰੈਸਟ ਕਰ ਲਿਆ ਤੇ ਉਹਦੇ ਕੜੀਆਂ ਲਾ ਲਈਆਂ ਤੇ ਕਹਿੰਦਾ ਵੀ ਮੈਨੂੰ ਸਾਹ ਵੀ ਬੜਾ ਔਖਾ ਆਉਂਦਾ ਸੀ। ਉਹ ਤੋਂ ਬਾਅਦ ਜੇਲ੍ਹ 'ਚ ਲੈ ਗਿਆ, ਜਿੱਥੇ ਤਿੰਨ ਦਿਨ ਤੇ ਤਿੰਨ ਰਾਤਾਂ ਉਸ ਨੂੰ ਰੱਖਿਆ। ਕਹਿੰਦਾ ਮੈਨੂੰ ਫੋਨ ਤੱਕ ਵੀ ਕਾਲ ਕਰਨ ਨਹੀਂ ਦਿੱਤੀ ਤੇ ਨਾ ਮੈਨੂੰ ਕਹਿੰਦਾ ਅਟਾਰਨੀ ਦਾ ਜਿਹੜਾ ਵੀ ਜੱਜ ਦੇ ਸਾਹਮਣੇ ਪੇਸ਼ ਕਰਨ ਦੇ ਲਈ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅਲਾਉ ਕੀਤਾ ਗਿਆ, ਨਾ ਜਿਹੜਾ ਕਹਿੰਦਾ ਵੀ ਮੈਨੂੰ ਨਹਾਉਣ ਦਿੱਤਾ ਗਿਆ, ਕਿਉਂਕਿ ਪੈਪਰ ਸਪਰੇ ਜਿਹੜੀ ਆ ਉਹ ਯੂਜ਼ ਕੀਤੀ ਗਈ ਸੀ, ਟੀਅਰ ਗੈਸ ਵੀ ਜਿਹੜੀ ਆ ਯੂਜ਼ ਕੀਤੀ ਗਈ ਸੀ। ਇਹ institute of institute for justice ਜਿਹੜੀ ਆ ਇੱਕ ਪਬਲਿਕ ਇੰਟਰਸਟ ਲਾ ਫਰਮ ਆ, ਉਹ ਇਸ ਨੂੰ ਹੁਣ ਰਿਪਰੈਜ਼ੈਂਟ ਕਰ ਰਹੀ ਹੈਗੀ ਆ। ਤੇ ਉਹ ਕਹਿੰਦਾ ਵੀ ਮੇਰੇ ਦੋ ਯੰਗ ਬੱਚੇ ਵੀ ਸੀ ਤੇ ਮੈਂ ਆਪਣੀ ਬੱਚੀ ਦਾ ਜਿਹੜਾ ਬਰਥਡੇ ਆ ਉਹ ਵੀ ਜਿਹੜਾ ਮਿਸ ਕੀਤਾ ਹੈਗਾ। ਸੋ ਜਿਹੜੀ mistreatment of American citizens by immigration authorities ਆ, ਇਹ ਨਵੀਂ ਨਹੀਂ ਹੈ। ਕਹਿੰਦੇ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਗਵਰਨਮੈਂਟ ਅਕਾਊਂਟੇਬਿਲਟੀ ਆਫਿਸ ਰਿਪੋਰਟ ਆਈ ਸੀ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਕਸਟਮ ਇਨਫੋਰਸਮੈਂਟ ਨੇ ਛੇ ਸੌ ਚੁਹੱਤਰ ਪੋਟੈਂਸ਼ੀਅਲ ਯੂ ਐਸ ਸਿਟੀਜ਼ਨਸ ਨੂੰ ਜਿਹੜਾ ਆ ਅਰੈਸਟ ਕੀਤਾ ਸੀ ਤੇ ਇੱਕ ਸੌ ਇੱਕੀ ਨੂੰ ਡਿਟੇਨ ਕੀਤਾ ਸੀ, ਸੱਤਰ ਜਣੇ ਜਿਹੜੇ ਰਿਮੂਵ ਕੀਤੇ ਗਏ ਸੀ ਪੰਜਾਂ ਸਾਲਾਂ ਦੇ ਵਿੱਚ, ਪੰਜ ਸਾਲ ਤੇ ਛੇ ਮਹੀਨਿਆਂ ਦੇ ਵਿੱਚ, ਜੋ ਦੋ ਹਜ਼ਾਰ ਵੀਹ ਚ ਐਂਡ ਹੋਇਆ ਸੀ। ਪਰ ਜਦੋਂ ਤੋਂ ਹੀ ਜਿਹੜੇ ਪ੍ਰੈਜ਼ੀਡੈਂਟ ਟਰੰਪ ਆਏ ਹੈਗੇ ਆ ਸੈਕੰਡ ਟਰਮ ਦੇ ਵਿੱਚ, ਇਹ ਜਿਹੜੇ ਅਰੈਸਟ ਆ, ਇਹ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈਗਾ। ਹੁਣ ਜਦੋਂ ਦਸ ਹਜ਼ਾਰ ਦੇ ਕਰੀਬ ਹੋਰ ਐਡੀਸ਼ਨਲ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਨੂੰ ਹਾਇਰ ਕੀਤਾ ਜਾ ਰਿਹਾ ਹੈਗਾ, ਤੇ ਕਹਿੰਦੇ ਵੀ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਆ ਡਿਟੈਂਸ਼ਨ ਦੇ ਵਿੱਚ ਹੋਣ ਦੀ ਦਾ ਜਿਹੜਾ ਖਤਰਾ ਹੈਗਾ ਆ। ਸੋ ਕਹਿੰਦੇ ਵੀ ਆਈਸ can ਜਿਹੜੀ ਆ ਉਹ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲੇ ਬਹੁਤ ਸਾਰੇ ਸਿਟੀਜ਼ਨਸ ਦੇ ਜਿਹੜੇ ਰਾਈਟਸ ਆ, ਉਹਨਾਂ ਨੂੰ ਵਾਇਲੇਟ ਕਰ ਸਕਦੀ ਹੈਗੀ ਆ। ਦਾ ਐਟਲਾਂਟਿਕ ਮੈਗਜ਼ੀਨ ਨੇ ਇਹ ਕਾਫੀ ਵੱਡੀ ਰਿਪੋਰਟ ਛਾਪੀ ਆ, ਕਿਉਂਕਿ ਆਪਣਾ ਸਮਾਂ ਤਾਂ ਸਮਾਪਤੀ ਵੱਲ ਆ, ਪਰ ਸਮਾਂ ਲੱਗਿਆ, ਪੜ੍ਹਿਓ ਜ਼ਰੂਰ। ਸੋ ਇਸੇ ਕਰਕੇ ਵਾਰ-ਵਾਰ ਆਪਾਂ ਕਹਿੰਦੇ ਰਹਿੰਦੇ ਆ ਸਾਰਿਆਂ ਨੂੰ, ਜਿੰਨੇ ਵੀ ਆਪਣੇ ਸਰੋਤੇ ਸੁਣਦੇ ਹੈਗੇ ਆ, ਜੇ Citizen ਆ, ਆਪਣੇ ਕੋਲ ਸਿਟੀਜ਼ਨਸ਼ਿਪ ਵਾਲਾ ਜਿਹੜਾ ਕਾਰਡ ਛੋਟਾ ਹੁੰਦਾ ਜਾਂ ਪਾਸਪੋਰਟ, ਕੁਝ ਵੀ ਆਪਣੀ ਜੇਬ 'ਚ ਰੱਖੋ।
ਜੀ।
ਗ੍ਰੀਨ ਕਾਰਡ ਵਾਲੇ ਗ੍ਰੀਨ ਕਾਰਡ ਰੱਖਣ, ਵਰਕ ਪਰਮਿਟ ਵਾਲੇ ਵਰਕ ਪਰਮਿਟ ਰੱਖਣ, ਤੇ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਗਲਤੀ ਵਗੈਰਾ ਨਾ ਕਰੋ। ਵਾਰ-ਵਾਰ ਫੇਰ ਕਹਿ ਰਹੇ ਆ, ਪੰਜਾਬੀਆਂ ਦੇ ਵਿੱਚ ਪਤਾ ਨਹੀਂ ਕਦੋਂ ਇਹ ਬਿਮਾਰੀ ਪੈ ਗਈ ਸ਼ਰਾਬ ਪੀਣ ਦੀ। ਡਰਾਈਵਿੰਗ ਅੰਡਰ ਇਨਫਲੂਐਂਸ ਜਿਹੜਾ ਨਵਾਂ ਲਾਅ ਜਿਹੜਾ ਯੂ ਐਸ ਕਾਂਗਰਸ ਦੇ ਵਿੱਚ ਆਲਰੇਡੀ ਪਾਸ ਹੋ ਚੁੱਕਾ ਆ, ਇਹਨੂੰ ਰਿਪਬਲਿਕਨ ਲੈ ਕੇ ਆ ਰਹੇ ਆ। ਇਹ ਸੈਨੇਟ 'ਚ ਜਾਣਾ ਆ, ਸੈਨੇਟ 'ਚ ਹੰਡਰਡ ਪਰਸੈਂਟ ਪਾਸ ਹੋਣਾ ਹੀ ਹੋਣਾ ਆ, ਕਿਉਂਕਿ ਚੁਰੰਜਾ ਸੈਨੇਟਰ ਜਿਹੜੇ ਰਿਪਬਲਿਕਨਸ ਆ। ਕਾਂਗਰਸ ਡੈਮੋਕ੍ਰੇਟ ਨੇ ਵੀ ਇਹਦਾ ਸਾਥ ਦਿੱਤਾ ਸੀ, ਤੇ ਉਹ ਤੋਂ ਬਾਅਦ ਪ੍ਰੈਜ਼ੀਡੈਂਟ ਨੇ ਸਾਈਨ ਕਰਨੇ ਤੇ ਇਹ ਉਹਨਾਂ ਨੇ ਇਲੈਕਸ਼ਨ 'ਚ ਯੂਜ਼ ਕਰਨਾ ਵੀ ਦੇਖੋ ਜੀ, ਜਿਹੜਾ ਵੀ ਬੰਦਾ ਡੀਯੂਆਈ 'ਚ ਅਰੈਸਟ ਹੋਇਆ, ਜੇ ਤੁਸੀਂ Citizen ਨਹੀਂ ਹੈਗੇ, ਚਾਹੇ ਤੁਹਾਨੂੰ ਵੀਹ ਸਾਲ ਪਹਿਲਾਂ ਉਹ ਡੀਯੂਆਈ ਮਿਲੀ ਹੋਵੇ, ਤੁਹਾਨੂੰ ਡਿਪੋਰਟ ਕੀਤਾ ਜਾਊਗਾ। ਸੋ ਕੋਈ ਵੀ ਜਿਹੜਾ ਬੰਦਾ ਆ, ਜਿਹੜਾ ਪੀਂਦਾ ਆ ਜਾਂ ਕਿਸੇ ਤਰ੍ਹਾਂ ਦਾ ਨਸ਼ਾ ਕਰਦਾ ਹੈਗਾ, ਇਹ ਨਹੀਂ ਹੈ ਵੀ ਇਕੱਲੀ ਸ਼ਰਾਬ ਆ, ਚਾਹੇ ਹੋਰ ਵੀ ਕੋਈ ਨਸ਼ਾ ਹੋਵੇ, ਤੇ ਤੁਸੀਂ ਫੜੇ ਗਏ
ਚਾਹੇ ਫੀਮ ਆ, ਭੁੱਕੀ ਆ, ਫੈਂਟਨਲ ਆ, ਕੋਈ ਵੀ ਆ। ਹੂੰ
ਤੇ ਤੁਹਾਨੂੰ ਜਿਹੜਾ ਉਹ ਡਿਪੋਰਟ ਕੀਤਾ ਜਾਊਗਾ। ਇਹ ਨਵਾਂ ਲਾ ਹਜੇ ਬਣਿਆ ਨਹੀਂ, ਪਰ ਬਣਨ ਜਾ ਰਿਹਾ ਹੈਗਾ। ਇਸ ਕਰਕੇ ਬਾਰ-ਬਾਰ ਆਪਾਂ ਕਮਿਊਨਿਟੀ ਨੂੰ ਜਿਹੜਾ ਆ ਚੁਕੰਨੇ ਕਰ ਰਹੇ ਆ ਵੀ ਭਾਈ ਸਾਰੇ ਜਾਣੇ ਧਿਆਨ ਰੱਖੋ, ਜੇ ਇੰਨੇ ਮਿਹਨਤ ਦੇ ਨਾਲ ਆਏ ਆ, ਇੱਥੇ ਕੰਮਕਾਰ ਕਰ ਰਹੇ ਆ, ਕਿਤੇ ਇਹ ਨਾ ਹੋਵੇ ਵੀ ਇੱਕ ਗਲਤੀ ਕਰਕੇ ਵੀ ਤੁਹਾਨੂੰ ਜਿਹੜਾ ਡਿਪੋਰਟ ਹੋ ਜਾ ਤੇ ਮਗਰੋਂ ਤੁਹਾਡਾ ਜਿਹੜਾ ਪਰਿਵਾਰ ਆ ਉਹ ਵੀ ਵਿਚਾਰਾ ਆਲਾ ਦੁਆਲਾ ਦੇਖਦਾ ਰਹੇ ਵੀ ਇਹ ਕੀ ਕੁਝ ਵਾਪਰਿਆ ਹੈਗਾ।
ਜੀ ਜੀ ਬਿਲਕੁਲ। ਜਿਹੜੀ ਹਰਜੋਤ ਸਿੰਘ ਜੀ ਸਾਊਥ ਕੋਰੀਆ ਵਾਲੀ ਦੱਸੀ ਸੀ, ਉਹ ਜਿਹੜਾ ਗਾਰਡੀਅਨ ਨੂੰ ਜਿਹੜੀ ਇਨਫੋਰਮੇਸ਼ਨ ਲੀਕ ਕੀਤੀ ਗਈ ਸੀ, ਉਹ ਆਈਸ ਦੇ ਏਜੰਟ ਨੇ ਲਿਖ ਕੇ ਘੱਲਿਆ ਸੀਗਾ ਵੀ ਸਾਰਾ ਕੁਝ ਉਹਨੇ ਆਪ ਜਿਹੜਾ ਆਈਸ ਦੇ ਏਜੰਟ ਨੇ ਗੁਪਤ ਰਹਿ ਕੇ ਜਿਹੜਾ ਉਹ ਦੱਸਿਆ ਆ ਵੀ ਆਹ ਕੁਝ ਜਿਹੜਾ ਆ ਉੱਥੇ ਵਾਪਰਿਆ।
ਜੀ।
ਪਰ ਇਹ ਸਰਾਸਰ ਧੱਕਾ ਆ ਜੀ ਨਾਲ ਦੇ ਨਾਲ, ਇਹ ਇਹ ਕਹਿਣੋਂ ਜਿਹੜਾ ਉਹ ਹਿਚਕਿਚਾਹਟ ਨਹੀਂ ਇਸ ਦੇ ਵਿੱਚ ਜਿਹੜੀ ਉਹ ਹੋਣੀ ਚਾਹੀਦੀ। ਇਹ ਉਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਹਾਂ ਜਸਟ because ਜੀ ਉਹ ਕਰਦੇ ਆ ਤੇ ਉਹ ਸਾਰਾ ਕੁਝ ਸਹੀ ਹੀ ਹੋਊਗਾ। ਬਹੁਤ ਸਾਰੇ ਜਿਹੜੇ ਪਾਵਰ ਹੰਗਰੀ ਜਿਹੜੇ ਲੋਕ ਨੇ, ਉਹ ਇਦਾਂ ਦੀਆਂ ਕਰਤੂਤਾਂ ਜਿਹੜੀਆਂ ਕਰ ਰਹੇ, ਇਹ ਤੇ ਬਹੁਤ ਵੱਡੇ ਲੰਮੇ ਖਾਮਿਆਜ਼ੇ ਭੁਗਤਣੇ ਜਿਹੜੇ ਉਹ ਪੈਣੇ ਆ ਵੀ ਕੀ ਜਿਹੜਾ ਹੋ ਰਿਹਾ। ਅਕਸਰ ਸਾਰੇ ਜਾਣੇ ਟਰੰਪ ਹੁਣਾਂ ਦੀ ਤੀਜੀ ਟਰਮ ਨੂੰ ਲੈ ਕੇ ਗੱਲ ਕਰਦੇ ਰਹਿੰਦੇ ਆ। ਜਿਹੜੇ ਕੱਲ ਫੌਕਸ ਨਿਊਜ਼ ਦੇ ਨਾਲ ਗੱਲਬਾਤ ਕਰ ਰਹੇ ਸੀਗੇ ਅ, ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਐਮੀ ਕੌਨੀ ਬੈਰਟ, ਉਹਨਾਂ ਨੂੰ ਉਸ ਅਮੈਂਡਮੈਂਟ ਦੇ ਬਾਰੇ ਪੁੱਛਿਆ ਗਿਆ ਅ, ਵੀ ਜਦੋਂ ਇਹ ਕਰਦੇ ਆ, ਕਹਿੰਦੇ ਵੀ ਉਹ ਸਾਫ਼ ਲਿਖਿਆ, ਸਪਸ਼ਟ ਲਿਖਿਆ ਵੀ ਦੋ ਵਾਰੀ ਤੁਸੀਂ ਰਨ ਕਰ ਸਕਦੇ, ਦੋ ਵਾਰੀ ਤੁਸੀਂ ਆਫਿਸ ਦੇ ਵਿੱਚ ਰਹਿ ਸਕਦੇ ਆ। ਕਹਿੰਦੇ ਵੀ ਇਹਦੇ ਵਿੱਚ ਕੋਈ ਹੈ ਹੀ ਨਹੀਂ, ਇਹਦੇ ਵਿੱਚ ਕੋਈ ਇਸ ਦੇ ਵਿੱਚ ਖੱਬੇ ਸੱਜੇ ਵਿਚਾਲੇ ਜਿਹੜੀ ਉਹ ਕੋਈ ਥਾਂ ਨਹੀਂ ਹੈਗੀ। ਇਹੀ ਜਿਹੜਾ ਰਿਐਲਿਟੀ ਹੈ ਤੇ ਇਹੀ ਜਿਹੜਾ ਇਸ ਦੇ ਵਿੱਚ ਕਲੀਅਰਲੀ ਲਿਖਿਆ ਗਿਆ ਹੈਗਾ। ਸੋ ਅ, ਅਮਰੀਕਾ ਨੂੰ ਆਪਣੀ ਇੰਸਟੀਟਿਊਸ਼ਨਸ ਨੂੰ ਬਚਾਉਣ ਲਈ, ਡੈਮੋਕ੍ਰੇਸੀ ਨੂੰ ਬਰਕਰਾਰ ਰੱਖਣ ਦੇ ਲਈ ਅ, ਇਹ ਇਹ ਚੀਜ਼ਾਂ ਜਿਹੜੀਆਂ ਨਾਲ ਦੇ ਨਾਲ ਦੇਖਣੀਆਂ ਪੈਣੀਆਂ। ਜਿੱਥੇ ਸਹੀ ਆ ਉੱਥੇ ਸਹੀ, ਜਿੱਥੇ ਗਲਤ ਆ ਉੱਥੇ ਗਲਤ ਵੀ ਜਿਹੜਾ ਉਹ ਨਾਲ ਦੇ ਨਾਲ ਕਹਿਣਾ ਪੈਣਾ।